ਸਮਾਂ ਤਾਂ ਵੇਖੀਂ, ਮਾਲਕ ਬਦਲਣਗੇ ਤੇਰਾ। ਮੈਂ ਕਹਿੰਦਾ ਜਿੰਨੇ ਦੁੱਖ ਆਏ ਆ ਨਾ, ਉਹ ਤੋਂ ਲੱਖ ਕੀ ਕਰੋੜ ਗੁਣਾ ਵੱਧ ਸੁੱਖ ਆਣੇ ਜ਼ਿੰਦਗੀ 'ਚ। ਤੁਸੀਂ ਜੇ ਹਾਰ ਨਹੀਂ ਨਾ ਮੰਨੀ, ਤੇ ਮਾਲਕ ਨੇ ਤੁਹਾਡੀ ਹਾਰ ਕਦੇ ਹੋਣ ਵੀ ਨਹੀਂ ਦੇਣੀ। ਇਹ ਦੁਨੀਆ ਜ਼ੋਰ ਲਾਉਣ ਦੀ ਨਾ ਕਿ ਤੁਹਾਨੂੰ ਪਿੱਛੇ ਛੱਡਤਾ, ਇਹ ਨਾ ਆਪਾਂ ਦੋਸਤੀ ਨਹੀਂ ਰੱਖਣੀ, ਰਿਸ਼ਤੇਦਾਰੀ ਨਹੀਂ ਰੱਖਣੀ, ਇਹ ਤਾਂ ਕਿਸੇ ਕਾਬਲ ਨਹੀਂਗਾ। ਤੁਸੀਂ ਦੇਖਣਾ, ਭਗਵਾਨ ਤੁਹਾਨੂੰ ਇਸ ਕਾਬਲ ਬਣਾਏਗਾ ਕਿ ਸਭ ਨੂੰ ਤੁਹਾਡੀ ਜ਼ਰੂਰਤ ਪਏਗੀ। ਫਿਰ ਫੇਰ ਦੇਖਣਾ ਦੁਨੀਆ ਕਿੰਨੀ ਹੈਰਾਨ ਹੁੰਦੀ ਕਿ ਇਹ ਕਿੱਦਾਂ ਅੱਗੇ ਨਿਕਲ ਗਿਆ, ਪਰਮਾਤਮਾ ਨੇ ਐਡਾ ਵੱਡਾ ਕਿਹੜਾ ਚਮਤਕਾਰ ਕਰਤਾ ਇਹਦੀ ਜ਼ਿੰਦਗੀ 'ਚ, ਇਹ ਤਾਂ ਕਿਸੇ ਕਾਬਲ ਨਹੀਂ ਸੀ, ਮਾਲਕ ਨੇ ਇਹਨੂੰ ਇੰਨੀ ਅੱਗੇ ਕਿੱਦਾਂ ਬਿਠਾਤਾ। ਜਦੋਂ ਮਹਾਰਾਜ ਜੀ ਦਾ ਹੱਥ ਹੈ ਨਾ ਤੁਹਾਡੇ ਸਿਰ ਤੇ, ਤਾਂ ਤੂਫਾਨ ਜਿੰਨੇ ਮਰਜ਼ੀ ਵੱਡੇ ਹੋਣ, ਦੁੱਖ ਤਕਲੀਫਾਂ ਜਿੰਨੀਆਂ ਮਰਜ਼ੀ ਹੋਣ, ਜਦੋਂ ਮਾਲਕ ਨੇ ਸੁੱਖ ਦੇਣੇ ਨਾ ਤੇ ਖਜ਼ਾਨੇ ਭਰ ਭਰ ਕੇ ਦੇਣੇ ਆ, ਫੇਰ ਤੁਹਾਡੀ ਝੋਲੀ 'ਚ ਸਮੇਟੀਆਂ ਨਹੀਂ ਜੇ ਜਾਣੀਆਂ, ਇੰਨੀਆਂ ਖੁਸ਼ੀਆਂ ਆਣੀਆਂ। ਜਦੋਂ ਮਹਾਰਾਜ ਦੇਖਦੇ ਨਾ ਮੇਰਾ ਬੱਚਾ ਸਬਰ ਕਰਦਾ, ਇਹ ਕਦੇ ਵੀ ਡੋਲਿਆ ਨਹੀਂ, ਕਦੇ ਵੀ ਹਾਰਿਆ ਨਹੀਂ, ਕਦੇ ਵੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਿਸੇ ਦੇ ਨਾਲ ਗਲਤ ਨਹੀਂ ਕੀਤਾ ਇਹਨੇ, ਤਾਂ ਫਿਰ ਮਾਲਕ ਵੀ ਤੁਹਾਡਾ ਕਦੇ ਮਾੜਾ।